ਇਹ ਬਹੁਤ ਹੀ ਮੰਦਭਾਗੀ ਘਟਨਾਵਾਂ ਆ ਵੀ ਜਿਹੜੀ ਆਪਣਾ ਹੋਈ ਇੱਥੇ ਮੰਨਣ ਪਿੰਡ ਗੁਰਦੁਆਰਾ ਸਾਹਿਬ। ਇੱਥੇ ਪਤਾ ਲੱਗਾ ਵੀ ਚੌਦਾਂ ਤਰੀਕ ਨੂੰ ਉਹਨਾਂ ਨੇ ਅਖੰਡ ਪਾਠ ਆਰੰਭ ਕੀਤਾ ਸੀ। ਉਹ ਪਾਠ ਆਰੰਭ ਦੇ ਦੌਰਾਨ ਜਦੋਂ ਪਾਠ ਪਾਠੀ ਕਰ ਰਹੇ ਸੀ ਤੇ ਉਹਦੇ ਵਿੱਚ ਜਿਹੜੇ ਸੀ ਪੱਤਰੇ ਆ, ਉਹਨਾਂ 'ਤੇ ਕੁਛ 'ਤੇ ਬੁਰਕੀ ਕੱਢੀ ਆ ਅਤੇ ਕੁਛ ਜਿਹੜੇ ਅੰਗ ਆ ਬਲੇਟ ਫਿਰਿਆ ਆ। ਅਤੇ ਇਹਦਾ ਜਦੋਂ ਅੱਜ ਇਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਅਤੇ ਅਸੀਂ ਇੱਥੇ ਮੌਕੇ 'ਤੇ ਪਹੁੰਚੇ ਆ, ਮੈਂ ਅਤੇ ਮੇਰਾ ਐਸ ਐਚ ਓ, ਅਤੇ ਹੁਣ ਇਹਦੀ ਅਸੀਂ ਤਫਤੀਸ਼ ਕਰਦੇ ਹਾਂ, ਜੋ ਇਹ ਬਿਆਨ ਲਿਖਾਉਣਗੇ।
ਕੋਈ ਸ਼ੱਕ ਪਾਇਆ ਜਾ ਰਿਹਾ
ਇਹ ਹੁਣ ਜੇ ਆਪਣਾ ਇਹਨਾਂ ਤੋਂ ਪੁੱਛਗਿੱਛ ਕਰਦੇ ਆ ਨਾ ਪਾਠੀ ਸਿੰਘਾਂ ਤੋਂ ਅਤੇ ਜਿਹੜੇ ਜਿਹੜੇ ਬੰਦੇ ਵਿੱਚ। ਹਾਂਜੀ, ਮਾਹੌਲ ਸ਼ਾਂਤ ਹੈ।
ਇਹ ਜੀ ਲੱਗਦਾ ਅਜੇ ਤੱਕ ਜਦੋਂ ਦੋ ਹਜ਼ਾਰ ਪੰਦਰਾਂ ਤੋਂ ਇਹ ਬੇਅਦਬੀਆਂ ਹੋ ਰਹੀਆਂ, ਸਾਨੂੰ ਅਜੇ ਤੱਕ ਸਮਝ ਨਹੀਂ ਆਈ। ਜੇ ਕੋਈ ਦੋਸ਼ੀ ਫੜਿਆ ਵੀ ਜਾਂਦਾ ਵਾ ਤੇ ਉਹਨੂੰ ਦਿਮਾਗੀ ਹਾਲਤ ਉਹਦੀ ਖਰਾਬ ਕਰਕੇ ਉਹਨੂੰ ਛੱਡ ਦਿੱਤਾ ਜਾਂਦਾ, ਜਾਂ ਥੋੜ੍ਹੀ ਬਹੁਤੀ ਕੋਈ ਕਾਰਵਾਈ ਹੁੰਦੀ ਆ ਤੇ ਉਹ ਕਾਰਵਾਈ ਕਰਕੇ ਕੋਈ ਦੋ ਮਹੀਨਿਆਂ ਨੂੰ ਮਹੀਨੇ ਤੱਕ ਉਹ ਆਪਣੀ ਜ਼ਮਾਨਤ ਕਰਾ ਕੇ ਆ ਜਾਂਦਾ। ਜਿਹੜੀ ਇੱਥੇ ਘਟਨਾ ਵਾਪਰੀ ਆ ਮੰਨਣ ਪਿੰਡ ਦੇ ਵਿੱਚ, ਚੌਦਾਂ ਤਰੀਕ ਦੀ ਇਹ ਗੱਲ ਹੈ ਤੇ ਬੜੀ ਮੰਦਭਾਗੀ ਗੱਲ ਹੈ ਵੀ ਜਿਹੜੀ ਇਹ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਤੇ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੇ, ਨਗਰ ਕੋਲੇ ਵੀ ਅਸੀਂ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਵੀ ਬੰਦੇ ਨੂੰ ਇਸ ਚੀਜ਼ ਦਾ ਪਤਾ ਲੱਗਦਾ ਕਿ ਜਿਹਨੇ ਇਹ ਹਰਕਤ ਕੀਤੀ ਆ, ਚਾਹੇ ਉਹ ਕੋਈ ਗ੍ਰੰਥੀ ਸਿੰਘ ਚਾਹੇ ਕੋਈ ਆਮ ਇਨਸਾਨ ਹੈ, ਕਿਉਂਕਿ ਪਤਾ ਨਹੀਂ ਲੱਗ ਸਕਿਆ ਜੇ ਇਹ ਜਿਹੜੀ ਸ਼ਰਾਰਤ ਹੈ ਕਿਹਨੇ ਕੀਤੀ ਹੈ। ਤੇ ਜਿਹਨੂੰ ਵੀ ਪਤਾ ਲੱਗੇ ਪ੍ਰਸ਼ਾਸਨ ਨੂੰ, ਜਥੇਬੰਦੀਆਂ ਨੂੰ ਦੱਸ ਕੇ ਤੇ ਜਿਹਨੇ ਇਹ ਹਰਕਤ ਕੀਤੀ ਆ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਕਿ ਅਗਾਂਹ ਕੋਈ ਇਹੋ ਜਿਹੀ ਕੋਈ ਹਰਕਤ ਨਾ ਕਰ ਸਕੇ ਜੀ। ਵਾਹਿਗੁਰੂ ਜੀ।
ਸੀ ਨੌ ਸੌ ਤੇਤੀ ਅੰਗ ਤੇ ਆਏ ਆ ਤੇ ਵਾਹਿਗੁਰੂ ਜੀ ਜਰਿਆ ਨਹੀਂ ਗਿਆ ਆਪਣੇ ਕੋਲੋਂ। ਤੇ ਘਰੇ ਘਰ ਵਾਲਾ ਵੀ ਕੋਈ ਨਹੀਂ ਹੈਗਾ, ਬਾਹਰ ਹੀ ਸਾਰੇ, ਤੇ ਮੈਂ ਕਿਹਨੂੰ ਦੱਸਦਾ, ਫੋਟੋ ਖਿੱਚੀ ਆ। ਚਲੋ ਮੈਨੂੰ ਫੋਟੋ ਖਿੱਚਦਿਆਂ ਨੂੰ ਘਰਦਿਆਂ ਨੇ ਵੇਖ ਲਿਆ ਵਾ ਤੇ ਆਹ ਗੱਲਬਾਤ ਜੇ।
ਜਦੋਂ ਗ੍ਰੰਥ ਸਾਹਿਬ ਦੀ ਅਖੰਡ ਪਾਠ ਆਰੰਭ ਕਰਨੀ, ਉਹ ਚੈੱਕ
ਹਾਂਜੀ ਵਾਹਿਗੁਰੂ ਜੀ, ਗ੍ਰੰਥੀ ਸਿੰਘ ਦੀ ਜ਼ਿੰਮੇਵਾਰੀ ਉਹਨਾਂ ਚੈੱਕ ਕੀਤਾ। ਮੈਂ ਪਾਠੀ ਸਿੰਘ ਆ, ਮੈਂ ਬਾਹਰੋਂ ਆਇਆ ਡਿਊਟੀ ਤੇ, ਬਘਿਆੜੀ ਨਗਰ ਤੋਂ ਆਇਆ ਜੀ ਵਾਹਿਗੁਰੂ।
ਤੁਸੀਂ ਉਦੋਂ ਉਦੋਂ ਜਦੋਂ ਤੁਸੀਂ ਤੁਹਾਡੇ ਰੋਲ 'ਚ ਆਇਆ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪੰਨੇ ਪਾਟੇ ਆ, ਉਦੋਂ ਤੁਸੀਂ ਬਾਕੀ ਘਰਦਿਆਂ ਨੂੰ ਦੱਸਿਆ ਵੀ ਆਹ ਗੱਲਬਾਤ ਹੋਈ?
ਹਾਂਜੀ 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 ਵਾਹਿਗੁਰੂ ਜੀ, ਮੈਂ ਉੱਠਦਿਆਂ ਸਾਰ ਹੀ ਪਹਿਲਾਂ ਘਰਦਿਆਂ ਨੂੰ ਫੋਟੋਆਂ ਵਿਖਾਈਆਂ ਆਪਣੀਆਂ। ਇਹ ਆਂਦੇ ਇਹਨਾਂ ਸ਼ੱਕ ਕਰ ਲਿਆ ਵੀ ਸ਼ਾਇਦ ਗ੍ਰ- ਪਾਠੀ ਸਿੰਘ ਫੋਨ ਵੇਖ ਰਿਹਾ। ਮੈਂ ਤੇ ਹੈ ਨਹੀਂ ਸੀ, ਨਾ ਕੋਈ ਸੁਣਨ ਵਾਲਾ ਹੈਗਾ ਸੀ, ਮੈਂ ਇਕੱਲਾ ਹੀ ਪਾਠ ਪੜ੍ਹ ਰਿਹਾ ਸੀ। ਜਦੋਂ ਆਈਆਂ ਤੇ ਮੈਨੂੰ ਕੋਈ ਸਮਝ ਨਹੀਂ ਲੱਗੀ ਵੀ ਮੈਂ ਕਿਹਨੂੰ ਦੱਸਾਂ। ਫਿਰ ਉਸੇ ਵੇਲੇ ਮੈਂ ਫੋਨ 'ਤੇ ਫੋਟੋਆਂ ਖਿੱਚ ਲਈਆਂ ਵਾ ਤੇ ਉੱਠਦਿਆਂ ਸਾਰ ਹੀ ਪਹਿਲਾਂ ਘਰ ਵਾਲਿਆਂ ਨੂੰ ਵਿਖਾਈਆਂ ਵਾ, ਫਿਰ ਮੈਂ ਪ੍ਰਗਟ ਸਿੰਘ ਭਾਜੀ ਉਹਨਾਂ ਨੂੰ ਵਿਖਾਈਆਂ, ਇਹ ਆਪਣੇ ਸਰਕਾਰ ਕਮੇਟੀ ਵਾਲੇ ਵੀਰ ਜੀ ਨੇ, ਫਿਰ ਇਹਨਾਂ ਨੂੰ ਵਿਖਾਈਆਂ, ਫਿਰ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗਾ। ਮੈਨੂੰ ਨੌ ਸੌ ਤੇਤੀ ਅੰਗ ਤੋਂ ਪਤਾ ਲੱਗਾ ਜੀ।
ਤੁਸੀਂ ਕਦੋਂ ਦੱਸਿਆ ਮੁੜ ਕੇ ਇਹਨਾਂ ਨੂੰ?
ਉੱਠਦਿਆਂ ਸਾਰ ਹੀ ਜੀ। ਹਾਂਜੀ, ਪਹਿਲੋਂ ਘਰ ਵਾਲਿਆਂ ਨੂੰ ਵਿਖਾਈਆਂ ਉੱਠਦਿਆਂ।
ਇੱਕ ਪਰਿਵਾਰ ਦੇ ਗ੍ਰਹਿ ਵਿਖੇ ਮਰਗ ਦੇ ਸਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ਮਾਨ ਸਨ। ਚੱਲਦੇ ਅਖੰਡ ਪਾਠ ਦੀ ਰੌਲ ਦੇ ਵਿੱਚ ਜਦੋਂ ਗ੍ਰੰਥੀ ਸਿੰਘ ਬਾਣੀ ਪੜ੍ਹਦਾ, ਦਸ ਅੰਗ ਉਹਦੀ ਰੌਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਟੇ ਆਏ ਆ, ਜਿਨ੍ਹਾਂ ਦੀ ਬੁਰਕੀ ਕੱਢ ਕੇ ਲੈ ਗਿਆ। ਇਸੇ ਤਰ੍ਹਾਂ ਤਿੰਨ ਜਾਂ ਚਾਰ ਥਾਵਾਂ ਤੇ ਹੋਰ ਉਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅੰਗ ਪਾੜੇ ਗਏ ਆ। ਦੁੱਖ ਦਾ ਦੁੱਖ ਵਾਲੀ ਗੱਲ ਇਹ ਹੈ ਕਿ ਗ੍ਰੰਥੀ ਸਿੰਘ ਜਿਹੜਾ ਇੱਥੇ ਇਤਿਹਾਸਕ ਗੁਰਦੁਆਰਾ ਦੱਸਿਆ ਜਾਂਦਾ ਪਿੰਡ ਮੰਨਣ ਦੇ ਵਿੱਚ, ਗ੍ਰੰਥੀ ਸਿੰਘ ਨੂੰ ਪਤਾ ਲੱਗਿਆ ਜਾਂ ਜਿਹੜੇ ਸਿੰਘਾਂ ਨੇ ਗ੍ਰੰਥੀ ਸਿੰਘ ਨੂੰ ਦੱਸਿਆ ਜਿਹੜੇ ਅਖੰਡ ਪਾਠ ਤੇ ਰੌਲ ਲਾਉਂਦੇ ਸਨ, ਚੌਦਾਂ ਤਰੀਕ ਦੀ ਘਟਨਾ ਤੇ ਗ੍ਰੰਥੀ ਸਿੰਘ ਨੇ ਨਾ ਤਾਂ ਪਿੰਡ ਪਿੰਡ ਦੇ ਕਿਸੇ ਮੋਤਬਾਰ ਨੂੰ ਦੱਸਿਆ, ਨਾ ਪਿੰਡ ਦੇ ਕਿਸੇ ਪੰਚਾਇਤ ਨੂੰ ਦੱਸਿਆ ਤੇ ਨਾ ਹੀ ਪ੍ਰਸ਼ਾਸਨ ਨੂੰ ਕੋਈ ਸੂਚਿਤ ਕੀਤਾ ਗਿਆ। ਸਾਨੂੰ ਸਤਿਕਾਰ ਕਮੇਟੀ ਵਾਲੇ ਸਿੰਘਾਂ ਦੇ ਕੋਲੋਂ ਜਾਣਕਾਰੀ ਮਿਲੀ ਸੀ। ਅੱਜ ਅਸੀਂ ਦੁਖਦਾਈ ਘਟਨਾ ਸੁਣ ਕਰਕੇ ਪਿੰਡ ਮੰਨਣ ਦੇ ਵਿੱਚ ਪਹੁੰਚੇ ਹਾਂ ਤੇ ਪ੍ਰਸ਼ਾਸਨ ਵੀ ਆਇਆ, ਡਿਪਟੀ ਸਾਹਿਬ ਆਏ, ਐਸ ਐਚ ਓ ਆਏ ਆ, ਸਤਿਕਾਰ ਕਮੇਟੀਆਂ ਵਾਲੇ ਸਿੰਘ ਵੀ ਆਏ ਆ ਤੇ ਸਾਰਾ ਨਗਰ ਮਾਈ ਭਾਈ ਇੱਥੇ ਇਕੱਤਰ ਹੋਏ ਆ। ਪਰ ਅਜੇ ਜਿਹੜੀ ਪੁੱਛਗਿੱਛ ਆ, ਛਾਣਬੀਣ ਚੱਲਦੀ ਆ। ਇਹ ਘਟਨਾ, ਇਹ ਜਿਹੜੀ ਮਾੜੀ ਘਟਨਾ ਕਿਹਨੇ ਕੀਤੀ ਆ? ਗ੍ਰੰਥੀ ਸਿੰਘ ਨੇ ਕੀਤੀ ਆ ਜਾਂ ਪਾਠੀ ਸਿੰਘਾਂ ਨੇ ਕੀਤੀ ਆ ਜਾਂ ਕਿਸੇ ਹੋਰ ਕਿਸੇ ਨੇ ਸ਼ਰਾਰਤ ਕੀਤੀ ਆ? ਇਹ ਅਜੇ ਪੁੱਛਗਿੱਛ ਦਾ ਹਿੱਸਾ ਬਾਕੀ ਆ। ਇੱਥੋਂ ਤੱਕ ਜਾਣਕਾਰੀ ਮਿਲੀ ਆ ਕਿ ਬੀਤੀ ਚੌਦਾਂ ਤਰੀਕ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੌਰਾਨ ਜਿਹੜੇ ਗ੍ਰੰਥੀ ਸਿੰਘ ਰੌਲ ਲਾਉਂਦੇ ਸੀ, ਉਹਨਾਂ ਤੋਂ ਮਿਲੀ ਜਾਣਕਾਰੀ ਸੀ ਕਿ ਕਈ ਥਾਵਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਕਿਸੇ ਅਪਰਾਧੀ ਨੇ ਪਾੜ ਕਰਕੇ ਸਿੱਖ ਹਿਰਦਿਆਂ ਨੂੰ ਵਲੂੰਧਰਿਆ। ਇਹ ਨਾ ਕਹਿਣਯੋਗ ਨਾ ਸਹਿਣਯੋਗ ਘਟਨਾ। ਇਹ ਘਟਨਾ ਕਦੋਂ ਦੀ ਹੁੰਦੀ? ਅੱਜ ਤੋਂ ਪੰਦਰਾਂ ਸਾਲ ਪੁਰਾਣੀਆਂ ਘਟਨਾ ਹੁੰਦੀਆਂ। ਇਹ ਪਹਿਲੀ ਵਾਰ ਨਹੀਂ, ਦੂਜੀ ਵਾਰ ਨਹੀਂ, ਪੰਦਰਾਂ ਸਾਲ ਬੀਤ ਗਏ ਇਹਨਾਂ ਬੇਅਦਬੀਆਂ ਹੁੰਦੀਆਂ ਨੂੰ। ਕੌਣ ਕਰਦਾ, ਇਹਦੇ ਮਗਰ ਕੌਣ ਹੈ? ਅੱਜ ਤੱਕ ਨਾ ਪ੍ਰਸ਼ਾਸਨ, ਨਾ ਸਰਕਾਰ, ਨਾ ਏਜੰਸੀਆਂ ਨੇ ਸਾਨੂੰ ਅੱਜ ਤੱਕ ਦੱਸਿਆ ਨਹੀਂ ਵੀ ਇਹ ਘਟਨਾ ਕਿਉਂ ਕਰਦਾ, ਕਿਉਂਕਿ ਸਿੱਖ ਧਰਮ, ਸਿੱਖ ਗੁਰੂ, ਸਿੱਖ ਗੁਰਬਾਣੀ ਨਿਰਵੈਰ ਆ, ਇਹਦਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਘਰ ਵਿੱਚ ਖੱਤਰੀ ਆ ਸਕਦਾ, ਬ੍ਰਾਹਮਣ ਆ ਸਕਦਾ, ਸ਼ੂਦਰ ਆ ਸਕਦਾ, ਵੈਸ਼ ਸਕਦਾ, ਹਿੰਦੂ ਆ ਸਕਦਾ, ਮੁਸਲਮਾਨ, ਈਸਾਈ ਤੇ ਸਿੱਖ ਆ ਸਕਦਾ, ਕਿਸੇ ਦੇ ਕੋਈ ਪਾਬੰਦੀ ਨਹੀਂ। ਪਰ ਸਾਡੇ ਨਾਲ ਵਾਰ-ਵਾਰ ਇਸ ਤਰ੍ਹਾਂ ਕਰਕੇ ਸਾਨੂੰ ਜਲੀਲ ਕੀਤਾ ਜਾਂਦਾ। ਇਹਦੇ ਪਿੱਛੇ ਕਾਰਨ ਕੀ ਆ? ਇਹ ਜਾਂ ਤਾਂ ਏਜੰਸੀਆਂ ਦੱਸ ਸਕਦੀਆਂ ਜਾਂ ਸਰਕਾਰਾਂ ਤੇ ਜਾਂ ਸਮੇਂ ਦਾ ਪ੍ਰਸ਼ਾਸਨ ਦੱਸ ਸਕਦਾ। ਸਾਡੇ ਸਾਰੇ